ਕਿਸਾਨੀ ਸੰਘਰਸ਼ ਨੂੰ ਸਮਰਪਿਤ ਸੁਰਜੀਤ ਪਾਤਰ ਜੀ ਹੋਰਾਂ ਦੀ ਨਜ਼ਮ ਇਹ ਮੇਲਾ ਹੈ। ਹੈ ਜਿੱਥੋਂ ਤੱਕ ਨਜ਼ਰ ਜਾਂਦੀ ਹੈ, ਜਿੱਥੋਂ ਤੱਕ ਨਹੀਂ ਜਾਂਦੀ, ਹੈ ਜਿੱਥੋਂ ਤੱਕ ਨਜ਼ਰ ਜਾਂਦੀ ਹੈ, ਜਿੱਥੋਂ ਤੱਕ ਨਹੀਂ ਜਾਂਦੀ। ਇਹਦੇ ਵਿੱਚ ਲੋਕ ਸ਼ਾਮਿਲ ਨੇ, ਇਹਦੇ ਵਿੱਚ ਲੋਕ ਤੇ ਸੁਰਲੋਕ ਤੇ ਤਰਲੋਕ ਸ਼ਾਮਿਲ ਨੇ। ਇਹ ਮੇਲਾ ਹੈ, ਇਹ ਮੇਲਾ ਹੈ। ਇਹਦੇ ਵਿੱਚ ਧਰਤ ਸ਼ਾਮਲ, ਬਿਰਖ, ਪਾਣੀ, ਪੌਣ ਸ਼ਾਮਿਲ ਨੇ। ਇਹਦੇ ਵਿੱਚ ਸਾਡੇ ਹਾਸੇ ਹੰਝੂ, ਸਾਡੇ ਗਾਉਣ ਸ਼ਾਮਿਲ ਨੇ। ਤੇ ਤੈਨੂੰ ਕੁਝ ਪਤਾ ਹੀ ਨਹੀਂ ਇਹਦੇ ਵਿੱਚ ਕੌਣ ਸ਼ਾਮਿਲ ਨੇ। ਇਹਦੇ ਵਿੱਚ ਪੁਰਖਿਆਂ ਦਾ ਰੰਗਲਾ ਇਤਿਹਾਸ ਸ਼ਾਮਿਲ ਹੈ। ਇਹਦੇ ਵਿੱਚ ਲੋਕ ਮਨ ਦਾ ਸਿਰਜਿਆ ਮਿਥਿਹਾਸ ਸ਼ਾਮਿਲ ਹੈ। ਇਹਦੇ ਵਿੱਚ ਸਿਦਕ, ਸਾਡਾ ਸਬਰ, ਸਾਡੀ ਆਸ ਸ਼ਾਮਿਲ ਹੈ। ਇਹਦੇ ਵਿੱਚ ਸ਼ਬਦ, ਸੁਰਤੀ, ਧੁਨ ਅਤੇ ਅਰਦਾਸ ਸ਼ਾਮਿਲ ਹੈ। ਤੇ ਤੈਨੂੰ ਕੁਝ ਪਤਾ ਹੀ ਨਹੀਂ, ਤੇ ਤੈਨੂੰ ਕੁਝ ਪਤਾ ਹੀ ਨਹੀਂ। ਇਹਦੇ ਵਿੱਚ ਵਰਤਮਾਨ ਅਤੀਤ ਨਾਲ ਭਵਿੱਖ ਸ਼ਾਮਿਲ ਹੈ। ਇਹਦੇ ਵਿੱਚ ਹਿੰਦੂ, ਮੁਸਲਮ, ਬੁੱਧ, ਜੈਨ ਤੇ ਸਿੱਖ ਸ਼ਾਮਿਲ ਹੈ। ਬੜਾ ਕੁਝ ਦਿਸ ਰਿਹਾ ਤੇ ਕਿੰਨਾ ਹੋਰ ਅਦਿੱਖ ਸ਼ਾਮਿਲ ਹੈ। ਇਹ ਮੇਲਾ ਹੈ। ਇਹ ਹੈ ਇੱਕ ਲਹਿਰ ਵੀ, ਸੰਘਰਸ਼ ਵੀ, ਪਰ ਜਸ਼ਨ ਵੀ ਤਾਂ ਹੈ। ਇਹਦੇ ਵਿੱਚ ਰੋਹ ਹੈ ਸਾਡਾ, ਦਰਦ ਸਾਡਾ, ਟਸ਼ਨ ਵੀ ਤਾਂ ਹੈ। ਜੋ ਪੁੱਛੇਗਾ ਕਦੀ ਇਤਿਹਾਸ ਤੈਥੋਂ ਪ੍ਰਸ਼ਨ ਵੀ ਤਾਂ ਹੈ। ਤੇ ਤੈਨੂੰ ਕੁਝ ਪਤਾ ਹੀ ਨਹੀਂ ਇਹਦੇ ਵਿੱਚ ਕੌਣ ਸ਼ਾਮਿਲ ਨੇ। ਨਹੀਂ, ਇਹ ਭੀੜ ਨਹੀਂ ਕੋਈ, ਇਹ ਰੂਹਦਾਰਾਂ ਦੀ ਸੰਗਤ ਹੈ। ਇਹ ਤੁਰਦੇ ਵਾਕ ਦੇ ਵਿੱਚ ਅਰਥ ਨੇ, ਸ਼ਬਦਾਂ ਦੀ ਪੰਗਤ ਹੈ। ਇਹ ਸ਼ੋਭਾ ਯਾਤਰਾ ਤੋਂ ਵੱਖਰੀ ਹੈ ਯਾਤਰਾ ਕੋਈ, ਗੁਰਾਂ ਦੀ ਦੀਖਿਆ ਤੇ ਚੱਲ ਰਿਹਾ ਹੈ ਕਾਫਿਲਾ ਕੋਈ। ਇਹ ਮੈਨੂੰ ਛੋੜ ਆਪਾਂ ਤੇ ਤੁਸੀਂ ਵੱਲ ਜਾ ਰਿਹਾ ਕੋਈ, ਇਹ ਮੈਨੂੰ ਛੋੜ ਆਪਾਂ ਤੇ ਤੁਸੀਂ ਵੱਲ ਜਾ ਰਿਹਾ ਕੋਈ। ਇਹਦੇ ਵਿੱਚ ਮੁੱਦਤਾਂ ਦੇ ਸਿੱਖੇ ਹੋਏ ਸਬਕ ਸ਼ਾਮਿਲ ਨੇ। ਇਹਦੇ ਵਿੱਚ ਮੁੱਦਤਾਂ ਦੇ ਸਿੱਖੇ ਹੋਏ ਸਬਕ ਸ਼ਾਮਿਲ ਨੇ। ਇਹਦੇ ਵਿੱਚ ਸੂਫੀਆਂ ਫਕਰਾਂ ਦੇ 14 ਤਬਕ ਸ਼ਾਮਿਲ। ਤੁਹਾਨੂੰ ਗੱਲ ਸੁਣਾਉਣਾ ਇੱਕ, ਤੁਹਾਨੂੰ ਗੱਲ ਸੁਣਾਉਣਾ ਇੱਕ, ਬੜੀ ਭੋਲੀ ਤੇ ਮਨਮੋਹਣੀ। ਸਾਨੂੰ ਕਹਿਣ ਲੱਗੀ ਕੱਲ ਇੱਕ Delhi ਦੀ ਧੀ ਸੋਹਣੀ, ਤੁਸੀਂ ਜਦ ਮੁੜ ਗਏ ਇੱਥੋਂ ਬੜੀ ਬੇਰੌਣਕੀ ਹੋਣੀ। ਟ੍ਰੈਫਿਕ ਤਾਂ ਬਹੁਤ ਹੋਵੇਗੀ ਪਰ ਸੰਗਤ ਨਹੀਂ ਹੋਣੀ। ਇਹ ਲੰਗਰ ਛਕ ਰਹੀ ਤੇ ਵੰਡ ਰਹੀ ਪੰਗਤ ਨਹੀਂ ਹੋਣੀ। ਘਰਾਂ ਨੂੰ ਦੌੜਦੇ ਲੋਕਾਂ 'ਚ ਇਹ ਰੰਗਤ ਨਹੀਂ ਹੋਣੀ। ਅਸੀਂ ਫਿਰ ਕੀ ਕਰਾਂਗੇ? ਤਾਂ ਸਾਡੇ ਨੈਣ ਨਮ ਹੋ ਗਏ, ਇਹ ਕੈਸਾ ਨਿਉ ਨਵੇਲਾ ਹੈ। ਇਹ ਮੇਲਾ ਹੈ, ਇਹ ਮੇਲਾ ਹੈ। ਹੈ ਜਿੱਥੋਂ ਤੱਕ ਨਜ਼ਰ ਜਾਂਦੀ ਤੇ ਜਿੱਥੋਂ ਤੱਕ ਨਹੀਂ ਜਾਂਦੀ, ਹੈ ਜਿੱਥੋਂ ਤੱਕ ਨਜ਼ਰ ਜਾਂਦੀ ਤੇ ਜਿੱਥੋਂ ਤੱਕ ਨਹੀਂ ਜਾਂਦੀ। ਇਹਦੇ ਵਿੱਚ ਲੋਕ ਸ਼ਾਮਿਲ ਨੇ। ਇਹਦੇ ਵਿੱਚ ਲੋਕ ਤੇ ਸੁਰਲੋਕ ਤੇ ਤ੍ਰੈਲੋਕ ਸ਼ਾਮਿਲ ਨੇ। ਇਹ ਮੇਲਾ ਹੈ, ਇਹ ਮੇਲਾ ਹੈ, ਇਹ ਮੇਲਾ ਹੈ। ਧੰਨਵਾਦ।